ਨਹੀਂ, ਹੁਣ ਕਿੱਥੇ ਖੜੇ ਆ ਬਾਈ? ਇਦੋਂ ਗਾੜੀ ਕਿੱਥੇ ਜਾ ਕੇ?
ਇਦੋਂ ਗਾੜੀ ਤੁਸੀਂ ਕੀ ਕੁਛ ਤੁਸੀਂ ਬੋਲਦੇ ਰਹੇ ਹੋ।
ਇਹ ਸਿਆਸੀ ਧਰਨਾ
ਬਾਈ ਜੀ, ਇਹ ਸਿਆਸੀ ਧਰਨਾ ਨਹੀਂ। ਤੁਸੀਂ ਐਮਐਲਏ ਉੱਠੇ ਉਹਨਾਂ ਦੇ।
ਐ ਨਾ ਕਹੋ ਵੀ ਦੀਪ ਸਿੱਧੂ ਹੈ ਨਹੀਂ, ਇਹ ਦੀਪ ਸਿੱਧੂ ਦੀ ਸੋਚ ਤੇ ਚੱਲਦੇ ਆ।
ਤੋਂ ਸਵਾਲ
ਜਿਹੜਾ ਡੱਲੇਵਾਲ ਸਾਹਿਬ ਆ ਨਾ, ਇਹ ਦੀਪ ਸਿੱਧੂ ਹੀ ਆ।
ਆਹ ਦੇਖੀ, ਆਹ ਕੰਮ ਕਰਨਾ ਹੈ ਆਪਾਂ।
ਤੂੰ ਤਾਂ ਯਾਰ ਡੱਲੇਵਾਲ ਤੋਂ ਸਵਾਲ ਪੁੱਛਦਾ ਰਿਹਾ ਵੀ ਤੇਰੇ ਪਿੰਡ ਵਿੱਚ ਕੀ ਹੈ, ਤੇ ਰਾਜੇਵਾਲ ਤੇ ਗਾਉਂਦਾ ਰਿਹਾ ਗੁਣ।
ਨਹੀਂ, ਨਹੀਂ, ਮੇਰੀ ਗੱਲ
ਰਾਜੇਵਾਲ ਦਾ ਪਿੱਠੂ ਹੈ ਤੂੰ।
ਹਾਂ, ਕਾਮਰੇਡਾਂ ਦਾ। ਇਹ ਸਿੱਖ ਪੰਥ ਆ ਇਹ।
ਚੱਲ ਮੈਂ ਮੰਨ ਲਈ, ਪਰ ਆਹ ਕੰਮ ਕਰਨਾ ਵੀ ਵੀਡੀਓ ਬਣਾਓ।
ਉਹ ਯਾਰ ਤੂੰ ਵੀ
ਅਸੀਂ ਨਹੀਂ ਬਾਈ ਬਣਾਉਂਦੇ, ਕੌਣ ਬਣਾਉਂਦਾ? ਅਸੀਂ ਨਹੀਂ ਕਿਸੇ ਨੂੰ ਕਹਿੰਦੇ ਬਣਾਉਂਦੇ ਬਣਾਓ।
ਸਾਨੂੰ ਮਾਰਿਆ।
ਅਸੀਂ ਨਹੀਂ ਕਿਸੇ ਨੂੰ ਜਾਣਦੇ, ਅਸੀਂ ਤੈਨੂੰ ਜਾਣਦੇ, ਤੈਨੂੰ ਅਸੀਂ ਐਂ ਜਾਣਦੇ।
ਨਹੀਂ, ਨਹੀਂ, ਛੱਡੋ ਯਾਰ। ਮੇਰੀ ਗੱਲ ਸੁਣੀ, ਖੜ ਜਾ ਲੈ, ਇੱਧਰ ਮੈਂ ਓਏ ਬਾਪੂ, ਮੈਂ ਮੇਰੀ
ਐਮਐਲਏ ਉੱਠ ਕੇ ਸਿਆਸੀ ਧਰਨਾ ਹੀ ਨਹੀਂ ਇਹ।
ਗਦਾਰ ਨਾ ਨਾ।
ਸਿਆਸੀ ਧਰਨਾ ਨਹੀਂ ਗਾ ਇਹ।
ਚਲੋ ਹੁਣ ਆਪਾਂ ਰਲ ਕੇ ਚੱਲ ਗਏ ਯਾਰ, ਹੁਣ
ਇੱਕ ਪਾਸੇ ਤਾਂ ਆਪਾਂ ਲੜ ਰਹੇ ਆ ਸਰਕਾਰਾਂ ਨਾਲ ਤੇ ਦੂਜੇ ਪਾਸੇ ਚਲੋ
ਉੱਥੇ ਤੁਸੀਂ
ਨਹੀਂ, ਗੱਲ ਕੀ ਹੋਈ ਆ?
ਭਾਈ, ਚਾਰ ਬੰਦੇ ਨੇੜੇ ਕਰ ਲਿਆ ਕਰੋ। ਮੈਂ ਕੈਮਰਾ ਲੈ ਕੇ ਆ ਜਾ।
ਨਹੀਂ, ਅਸੀਂ ਕਿਹੜਾ ਫਿਰ ਵੋਟਾਂ 'ਚ ਲੜੇ ਯਾਰ?
ਅਸੀਂ ਇਲੈਕਸ਼ਨ ਨਹੀਂ ਲੜੇਗੇ।
ਅਸੀਂ ਵੋਟਾਂ 'ਚ ਥੋੜ੍ਹਾ ਲੜੇ ਆ।
ਇਲੈਕਸ਼ਨ ਨਹੀਂ ਲੜੇ। ਤੂੰ ਐਮਐਲਏ ਸਾਹਿਬ, ਤੂੰ ਐਮਐਲਏ ਸਾਹਿਬ, ਐਮਐਲਏ।
ਤੁਹਾਡੇ ਨਾਲ ਕੋਈ
ਤੂੰ ਆਪਦਾ ਜਾ ਘਰੇ ਬਾਈ, ਘਰੇ ਜਾ ਤੂੰ ਆਪਦਾ।
ਬਸ ਫਿਰ।
ਇੱਧਰ ਦੇ ਪਾਸੇ ਜਿਹੜਾ ਹੈਗਾ।
ਇਹ ਬੋਲੇ ਸੋ ਨਿਹਾਲ। ਕਾਮਰੇਡਾਂ ਨੂੰ ਕੋਈ ਜਗ੍ਹਾ ਨਹੀਂ ਇੱਥੇ, ਕਾਮਰੇਡਾਂ ਨੂੰ ਕੋਈ ਜਗ੍ਹਾ ਨਹੀਂ ਇੱਥੇ।
ਇੱਧਰ।
ਅਸੀਂ ਮਰਾਂਗੇ, ਅਸੀਂ ਆਪੇ ਮਰਾਂਗੇ, ਕਾਮਰੇਡਾਂ ਨੂੰ ਕੋਈ ਜਗ੍ਹਾ ਨਹੀਂ ਇੱਥੇ।
ਅੱਛਾ,
ਜੇ ਕੋਈ ਹੋਵੇ।
ਆਹ ਦੇਖ ਲਓ, ਨਹੀਂ, ਤੁਹਾਡੇ ਨਾਲ ਕੋਈ ਲੜਾਈ ਨਹੀਂ ਬਾਈ, ਠੀਕ ਆ?
ਦੀਪ ਸਿੱਧੂ ਦੀ ਸੋਚ ਤੇ ਮੇਰਾ ਦੀਪ ਸਿੱਧੂ।
ਤੂੰ ਬੰਦ ਕਰ, ਆਹ ਤਿੰਨ ਬੰਦ ਕਰ।
ਗੱਲ ਸੁਣ ਯਾਰ, ਸਾਰੇ ਗੱਲ ਸੁਣ।
ਫਿਰ ਅਸੀਂ ਧੱਕੇ ਨਾਲ
ਬੰਦ ਕਰੋ। ਇਹਨੂੰ ਸਾਰਾ ਸਾਰਾ ਪਤਾ ਹੈ। ਦੀਪ ਸਿੱਧੂ ਨੂੰ ਭੈਣ ਚੋਦ ਨੇ ਗਦਾਰ ਕਹਿ ਲਿਆ ਯਾਰ, ਕਿਵੇਂ ਗਦਾਰ ਹੋ ਜਾਊਗਾ? ਕਿਵੇਂ ਗਦਾਰ ਹੋ ਗਿਆ ਦੀਪ ਸਿੱਧੂ? ਤੁਸੀਂ ਗਦਾਰ ਹੋ, ਤੁਸੀਂ ਗਦਾਰ ਹੋ, ਤੁਸੀਂ ਗਦਾਰ ਹੋ।
ਤੇਰਾ ਪੂਰਾ ਕਰਦੇ ਸੀ।
ਹਾਂ, ਤੁਸੀਂ ਗਦਾਰ ਹੋ ਲੋਕੋ।
ਗੁਰਪ੍ਰੀਤ ਕੋਟਲੀ ਆ ਬਾਈ, ਆ ਵੀਡੀਓ ਬਣਾਉਂਦਾ।
ਤੇ 5-5 ਰੁਪਏ ਦਾ ਟਰੈਕਟਰ ਕਿੱਥੇ ਆ? ਜਿਹੜਾ 5-5 ਰੁਪਏ ਮੰਗਦਾ ਰਿਹਾ, ਟਰੈਕਟਰ ਲਿਆ, ਟਰੈਕਟਰ ਲਿਆ, ਕਿੱਥੇ ਆ? ਲਿਆ ਟਰੈਕਟਰ। ਬੋਲੋ ਸੋਨਿਆ। ਬੋਲੇ ਸੋਨਿਆ। ਜਾ ਘਰੇ ਜਾ।